ਹੈਲੋ ਐਵਰੀਵਨ, ਅੱਜ ਦੀ ਕਲਾਸ 'ਚ ਆਪਾਂ ਕਰਾਂਗੇ ਕਿ there is, there are ਦੀ ਵਰਤੋਂ ਕਿੱਥੇ ਕੀਤੀ ਜਾਂਦੀ ਆ। ਤਾਂ ਦੇਖੋ, there is, there are ਦੀ ਵਰਤੋਂ ਦੋ ਥਾਈਂ ਕੀਤੀ ਜਾਂਦੀ ਆ। ਸਭ ਤੋਂ ਪਹਿਲਾ ਹੈ ਜਦੋਂ ਆਪਾਂ ਦੱਸਣਾ ਹੋਵੇ ਕਿਸੇ ਚੀਜ਼ ਦੇ ਜਾਂ ਜਗ੍ਹਾ ਦੇ ਅੰਦਰ ਕੀ ਹੈ, ਠੀਕ ਹੈ। ਜਦੋਂ ਦੱਸਣਾ ਹੋਵੇ ਕਿਸੇ ਚੀਜ਼ ਦੇ ਅੰਦਰ ਜਾਂ ਜਗ੍ਹਾ ਦੇ ਅੰਦਰ ਕੀ ਹੈ, ਉਦੋਂ there is, there are ਵਰਤਿਆ ਜਾਂਦਾ। ਤਾਂ ਇਸ ਤਰ੍ਹਾਂ ਦੇ ਜਿਹੜੇ ਸੈਂਟੈਂਸ ਹੁੰਦੇ ਆ, ਇਹਨਾਂ ਦੇ ਵਿੱਚ there is, there are ਸ਼ੁਰੂ ਤੋਂ ਹੀ ਵਰਤਿਆ ਜਾਂਦਾ। ਮਤਲਬ there is, there are sentence ਦੇ ਸਟਾਰਟਿੰਗ 'ਚ ਹੀ ਆ ਜਾਂਦਾ, ਰਾਈਟ? ਤਾਂ there is, there is ਕਿੱਥੇ ਵਰਤਿਆ ਜਾਣਾ? There is ਵਰਤਿਆ ਜਾਣਾ ਜਦੋਂ ਆਪਾਂ ਦੱਸ ਰਹੇ ਹਾਂ ਕਿ ਕਿਸੇ ਚੀਜ਼ ਜਾਂ ਜਗ੍ਹਾ ਦੇ ਅੰਦਰ ਪਈ ਜਿਹੜੀ ਚੀਜ਼ ਹੈ ਉਹ ਇੱਕ ਹੈ, ਤਾਂ ਉਦੋਂ ਜਿਹੜੀ ਹੈ there is ਦੀ ਵਰਤੋਂ ਹੋਣੀ ਆ। ਜਦੋਂ ਅੰਦਰ ਪਈ ਚੀਜ਼ ਇੱਕ ਤੋਂ ਵੱਧ ਹੋਵੇ, ਗਿਣਤੀ 'ਚ ਵੱਧ ਹੋਵੇ, ਉਦੋਂ there are ਦੀ ਵਰਤੋਂ ਹੋਣੀ ਆ, ਰਾਈਟ? ਫੋਰ ਐਗਜ਼ਾਮਪਲ, ਮੇਰੇ ਬੈਗ ਵਿੱਚ ਇੱਕ ਕਿਤਾਬ ਹੈ। ਮੇਰੇ ਬੈਗ 'ਚ ਇੱਕ ਕਿਤਾਬ ਹੈ, ਠੀਕ ਹੈ। ਮੇਰੇ ਬੈਗ ਦੇ ਅੰਦਰ ਇੱਕ ਕਿਤਾਬ ਹੈ। ਤਾਂ ਇੱਥੇ ਕਿਹੜੀ ਚੀਜ਼ ਪਈ ਹੈ ਬੈਗ ਦੇ ਅੰਦਰ? ਇੱਕ ਕਿਤਾਬ, ਠੀਕ ਹੈ। ਜਦੋਂ ਅੰਦਰ ਪਈ ਚੀਜ਼ ਇੱਕ ਹੋਵੇ, ਉਦੋਂ ਸੈਂਟੈਂਸ ਸ਼ੁਰੂ ਹੋਣਾ there is ਨਾਲ। ਤਾਂ ਇੱਥੇ ਆਊਗਾ there is, there is, ਅੰਦਰ ਕੀ ਚੀਜ਼ ਪਈ ਆ? ਸਿਰਫ ਇੱਕ ਕਿਤਾਬ। There is one book. ਔਰ ਇਹ ਇੱਕ ਕਿਤਾਬ ਕਾਹਦੇ ਅੰਦਰ ਪਈ ਆ? ਬੈਗ ਦੇ ਵਿੱਚ। There is one book in my bag, ਠੀਕ ਹੈ। ਇੱਕ ਹੋਰ ਸੈਂਟੈਂਸ ਦੇਖੋ। ਭਾਰਤ ਵਿੱਚ 22 ਭਾਸ਼ਾਵਾਂ ਹਨ। ਦੇਖੋ, ਇੰਡੀਆ ਦੇ ਵਿੱਚ ਆਫੀਸ਼ੀਅਲੀ 22 ਭਾਸ਼ਾਵਾਂ, ਠੀਕ ਹੈ। ਵੈਸੇ ਤਾਂ ਭਾਸ਼ਾਵਾਂ ਜਿਹੜੀਆਂ ਹੈਗੀਆਂ 1600 ਤੋਂ ਵੀ ਉੱਪਰ ਆ, ਜਿਹੜੀਆਂ ਬੋਲੀਆਂ ਜਾਂਦੀਆਂ ਇੰਡੀਆ 'ਚ ਟੋਟਲ, ਬਟ ਆਫੀਸ਼ੀਅਲੀ 22 ਭਾਸ਼ਾਵਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਸਰਕਾਰ ਵੱਲੋਂ ਮਾਨਤਾ ਹੈ, ਜਿਹੜੀਆਂ ਸਰਕਾਰੀ ਕੰਮਕਾਜਾਂ 'ਚ ਵਰਤੀਆਂ ਜਾਂਦੀਆਂ। ਠੀਕ, ਭਾਰਤ ਵਿੱਚ 22 ਭਾਸ਼ਾਵਾਂ ਹਨ।
ਤਾਂ ਇੱਥੇ ਜਗ੍ਹਾ ਕਿਹੜੀ ਹੋਈ? ਭਾਰਤ। ਔਰ ਕਿਹੜੀ ਚੀਜ਼ ਇਹਦੇ ਅੰਦਰ ਹੈ ਜਾਂ ਇਹਦੇ ਵਿੱਚ ਹੈ? 22 ਭਾਸ਼ਾਵਾਂ। ਔਰ 22 ਭਾਸ਼ਾਵਾਂ ਕਿਉਂਕਿ ਗਿਣਤੀ 'ਚ ਵੱਧ ਆ, ਇੱਕ ਤੋਂ ਵੱਧ ਆ, ਤਾਂ ਸੈਂਟੈਂਸ ਜਿਹੜਾ ਹੈ there are ਨਾਲ ਸਟਾਰਟ ਹੋਊਗਾ। There are ਕਿੰਨੀਆਂ ਭਾਸ਼ਾਵਾਂ? 22 ਲੈਂਗੁਏਜਸ। ਕਿੱਥੇ? ਭਾਰਤ, ਇਨ ਇੰਡੀਆ। ਕਿ ਭਾਰਤ ਦੇ ਵਿੱਚ 22 ਭਾਸ਼ਾਵਾਂ ਹਨ। There are 22 languages in India. ਠੀਕ ਹੈ, ਇਹਨਾਂ ਦੋ ਸੈਂਟੈਂਸਸ ਦੇ ਵਿੱਚ ਆਪਾਂ ਦੱਸ ਰਹੇ ਹਾਂ ਕਿ ਕਿਸੇ ਚੀਜ਼ ਦੇ ਜਾਂ ਕਿਸੇ ਜਗ੍ਹਾ ਦੇ ਅੰਦਰ ਕੀ ਆ। ਜਿਵੇਂ ਇੱਥੇ ਆਪਾਂ ਕਹਿ ਰਹੇ ਹਾਂ ਕਿ ਮੇਰੇ ਬੈਗ ਦੇ ਵਿੱਚ ਇੱਕ ਕਿਤਾਬ ਆ, there is one book in my bag. ਇੱਥੇ ਆਪਾਂ ਦੱਸ ਰਹੇ ਹਾਂ ਕਿ ਭਾਰਤ ਦੇ ਵਿੱਚ 22 ਭਾਸ਼ਾਵਾਂ ਹਨ। There are 22 languages in India. ਜਦੋਂ ਅੰਦਰ ਪਈ ਚੀਜ਼ ਇੱਕ ਹੋਵੇ ਉਦੋਂ there is, ਜਦੋਂ ਅੰਦਰ ਪਈਆਂ ਚੀਜ਼ਾਂ ਇੱਕ ਤੋਂ ਵੱਧ ਹੋਣ ਉਦੋਂ there are ਨਾਲ ਸਟਾਰਟਿੰਗ ਹੋਊਗੀ ਸੈਂਟੈਂਸ ਦੀ। ਠੀਕ, ਇੱਕ ਤਾਂ ਹੀ ਵਰਤਿਆ ਜਾਂਦਾ ਜਦੋਂ ਦੱਸਣਾ ਹੋਵੇ ਕਿ ਚੀਜ਼ ਜਾਂ ਜਗ੍ਹਾ ਦੇ ਅੰਦਰ ਕੀ ਹੈ। ਦੂਸਰਾ ਇਹ ਵਰਤਦੇ ਹਾਂ ਆਪਾਂ ਜਦੋਂ ਦੱਸਣਾ ਹੋਵੇ ਕੋਈ ਚੀਜ਼ ਐਗਜ਼ਿਸਟ ਕਰਦੀ ਹੈ। ਕੋਈ ਚੀਜ਼ ਐਗਜ਼ਿਸਟ ਕਰਦੀ ਹੈ ਮਤਲਬ ਕੋਈ ਚੀਜ਼ ਹੈਗੀ ਆ, ਠੀਕ ਹੈ, ਕਿਸੇ ਚੀਜ਼ ਦੀ ਹੋਂਦ ਹੈ, ਉਦੋਂ ਵੀ there is, there are ਜਿਹੜਾ ਹੈ ਵਰਤਿਆ ਜਾਣਾ ਸੈਂਟੈਂਸ ਦੇ ਸਟਾਰਟਿੰਗ 'ਚ। ਫੋਰ ਐਗਜ਼ਾਮਪਲ, ਜਿਵੇਂ ਕਹਿਣਾ ਹੋਵੇ ਦੁਨੀਆ ਵਿੱਚ ਇੱਕ ਅਜਿਹਾ ਵਿਅਕਤੀ ਵੀ ਹੈ ਜੋ ਪਾਣੀ ਉੱਪਰ ਦੌੜ ਸਕਦਾ ਹੈ। ਠੀਕ ਹੈ, ਕਿ ਦੁਨੀਆ 'ਚ ਇੱਕ ਇਹੋ ਜਿਹਾ ਬੰਦਾ ਵੀ ਹੈਗਾ ਜਿਹੜਾ ਪਾਣੀ ਤੇ ਦੌੜ ਸਕਦਾ, ਪਾਣੀ ਤੇ ਭੱਜ ਸਕਦਾ। ਤਾਂ ਇਹਦੇ 'ਚ, ਇਹ ਸੈਂਟੈਂਸ ਦੇ ਵਿੱਚ ਐਗਜ਼ਿਸਟ ਕਰਨ ਵਾਲੀ ਗੱਲ ਕਿਹੜੀ ਹੈ? ਪਾਣੀ ਤੇ ਭੱਜਣ ਵਾਲਾ ਬੰਦਾ, ਪਾਣੀ ਤੇ ਦੌੜਨ ਵਾਲਾ ਵਿਅਕਤੀ। ਠੀਕ ਹੈ, ਦੇਖੋ ਆਮ ਤੌਰ ਤੇ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਪਾਣੀ ਦੇ ਉੱਪਰ ਨਾ ਤਾਂ ਤੁਰਿਆ ਜਾ ਸਕਦਾ, ਨਾ ਦੌੜਿਆ ਜਾ ਸਕਦਾ। ਪਾਣੀ 'ਚ ਆਪਾਂ ਜਿਵੇਂ ਹੀ ਪੈਰ ਧਰਾਂਗੇ, ਜਿਵੇਂ ਹੀ ਆਪਾਂ ਪਾਣੀ ਦੇ ਵਿੱਚ ਪੈਰ ਰੱਖਾਂਗੇ, ਆਪਣਾ ਪੈਰ ਡੁੱਬ ਜਾਂਦਾ। ਜੇ ਆਪਾਂ ਸਾਰੇ ਪਾਣੀ ਦੇ ਵਿੱਚ ਉਤਰਾਂਗੇ ਜਾਂ ਸਾਰੇ ਪਾਣੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਰੇ ਦੇ ਸਾਰੇ ਡੁੱਬ ਜਾਂਗੇ, ਰਾਈਟ? ਜੇ ਆਪਾਂ ਨੂੰ ਤੈਰਨਾ ਨਹੀਂ ਆਉਂਦਾ। ਜੇ ਆਪਾਂ ਮੋਸ਼ਨਲੈਸ ਹੋ ਕੇ ਪਾਣੀ ਦੇ ਵਿੱਚ ਉਤਰ ਜਾਈਏ ਤਾਂ ਡੁੱਬ ਜਾਂਗੇ। ਠੀਕ, ਤਾਂ ਇੱਥੇ ਇਹ 'ਚ ਵੱਖਰੇ ਵਾਲੀ ਗੱਲ ਕੀ ਆ, ਵੱਖਰੀ ਚੀਜ਼ ਕੀ ਐਗਜ਼ਿਸਟ ਕਰਦੀ ਹੈ ਕਿ ਇਹੋ ਜਿਹਾ ਬੰਦਾ ਵੀ ਹੈਗਾ ਜਿਹੜਾ ਪਾਣੀ ਤੇ ਤੁਰ ਸਕਦਾ, ਦੌੜ ਸਕਦਾ, ਠੀਕ। ਆਮ ਤੌਰ ਤੇ ਇਹ ਗੱਲ ਮੰਨਣ ਨੂੰ ਨਹੀਂ ਆਉਂਦਾ, ਮੰਨਣ 'ਚ ਨਹੀਂ ਆਉਂਦੀ ਕਿ ਕੋਈ ਦੁਨੀਆ 'ਚ ਇਹੋ ਜਿਹਾ ਬੰਦਾ ਹੋਵੇ ਜਿਹੜਾ ਪਾਣੀ ਤੇ ਤੁਰ ਸਕੇ, ਦੌੜ ਸਕੇ, ਠੀਕ। ਤਾਂ ਜਦੋਂ ਆਪਾਂ ਕਹਿ ਰਹੇ ਹਾਂ ਕਿ ਹੈਗਾ, ਵਾਕਈ ਦੁਨੀਆ 'ਚ ਇਹੋ ਜਿਹਾ ਕੋਈ ਬੰਦਾ ਹੈਗਾ, ਤਾਂ ਉਸ ਚੀਜ਼ ਨੂੰ ਲਿਖਣ ਵਾਸਤੇ ਵੀ there is, there are ਨਾਲ ਹੀ ਜਿਹੜਾ ਹੈ ਸੈਂਟੈਂਸ ਸ਼ੁਰੂ ਹੋਣੇ ਆ, ਠੀਕ। ਹੁਣ there is ਇੱਥੇ ਵਰਤਿਆ ਜਾਊਗਾ, ਸਿੰਪਲ ਜਿਹੀ ਗੱਲ ਹੈ, ਜਦੋਂ ਆਪਾਂ ਜਿਹੜੀ ਚੀਜ਼ ਐਗਜ਼ਿਸਟ ਕਰਦੀ ਆ ਇੱਕ ਹੋਵੇ ਤਾਂ ਉਦੋਂ there is, ਜਦੋਂ ਐਗਜ਼ਿਸਟ ਕਰਨ ਵਾਲੀ ਉਹ ਅਲੱਗੀਆਂ ਚੀਜ਼ਾਂ ਇੱਕ ਤੋਂ ਵੱਧ ਹੋਣ ਉਦੋਂ there are। ਤਾਂ ਇੱਥੇ ਵੀ ਸੇਮ ਹੀ there is, ਔਰ ਕੀ ਹੈ, ਇੱਕ ਅਜਿਹਾ ਵਿਅਕਤੀ, ਅ ਪਰਸਨ ਜਾਂ ਮੈਨ ਤੁਸੀਂ ਲਿਖ ਸਕਦੇ ਆ। There is a person ਕਿੱਥੇ? ਦੁਨੀਆ 'ਚ, ਇਨ ਦਿਸ ਵਰਲਡ, ਜਿਹੜਾ ਕੀ ਕਰ ਸਕਦਾ, ਜੋ ਪਾਣੀ ਉੱਪਰ ਦੌੜ ਸਕਦਾ ਹੈ, who can run on water, ਠੀਕ ਹੈ। ਕਿ ਇੱਕ ਇਹੋ ਜਿਹਾ ਬੰਦਾ ਵੀ ਹੈ, ਇੱਕ ਇਹੋ ਜਿਹਾ ਬੰਦਾ ਵੀ ਐਗਜ਼ਿਸਟ ਕਰਦਾ ਜਿਹੜਾ ਪਾਣੀ ਤੇ ਦੌੜ ਸਕਦਾ, ਪਾਣੀ ਤੇ ਤੁਰ ਸਕਦਾ, ਠੀਕ। ਅਗਰ ਆਪਾਂ ਹੋਰ ਇੱਕ ਦਾ ਐਗਜ਼ਾਮਪਲ ਇਹਦੀ ਕਰਨੀ ਹੋਵੇ, ਜਿਵੇਂ ਆਪਾਂ ਕਹਿਣਾ ਹੋਵੇ ਕਿ ਇਸ ਦੁਨੀਆ 'ਚ ਇੱਕ ਇਹੋ ਜਿਹਾ ਬੰਦਾ ਵੀ ਹੈ ਜਿਹਦੀ ਉਮਰ 160 ਸਾਲ ਹੈ, ਠੀਕ। ਆਪਾਂ ਅੱਜ ਸਾਰੇ ਮੰਨਦੇ ਹਾਂ ਕਿ ਕੋਈ ਵੀ ਬੰਦਾ ਜਿਹੜਾ ਹੈ ਇਸ ਦੁਨੀਆ ਦੇ ਵਿੱਚ ਜਿਹਦੀ ਉਮਰ ਰਜਿਸਟਰਡ ਹੋਵੇ, ਠੀਕ, ਜਿਹਦੇ ਕੋਲੇ ਬਰਥ ਸਰਟੀਫਿਕੇਟ ਹੋਵੇ, ਕੋਈ ਵੀ ਪੋਸੀਬਲੀ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਬੰਦਾ ਹੈ ਨਹੀਂ ਜਿਹਦੀ ਉਮਰ 125-30 ਸਾਲ ਤੋਂ ਉੱਪਰ ਹੋਵੇ, ਠੀਕ, ਰਜਿਸਟਰਡ ਜਿਹਦੀ ਉਮਰ ਹੋਵੇ, ਜਿਹਦੇ ਕੋਲੇ ਬਰਥ ਸਰਟੀਫਿਕੇਟ ਹੋਵੇ। ਪਰ ਸਪੋਜ਼ ਕਰੋ ਜੇ ਕੋਈ ਇਹੋ ਜਿਹਾ ਬੰਦਾ ਹੋਵੇ, ਠੀਕ ਹੈ, ਜਿਹਦੇ ਕੋਲੇ ਬਰਥ ਸਰਟੀਫਿਕੇਟ ਵੀ ਹੋਵੇ ਔਰ ਉਹਦੀ ਉਮਰ ਰਜਿਸਟਰਡ ਹੋਵੇ, ਔਰ ਇਹੋ ਜਿਹਾ ਬੰਦਾ ਜਿਹਦੀ ਉਮਰ 160 ਸਾਲ ਹੋਵੇ, ਇਹ ਹੈਰਾਨੀ ਵਾਲੀ ਗੱਲ ਆ ਕਿ ਇੰਨੀ ਉਮਰ ਵਾਲਾ ਬੰਦਾ ਜਿਉਂਦਾ ਹੋ ਨਹੀਂ ਸਕਦਾ ਅੱਜ ਦੇ ਸਮੇਂ, ਰਾਈਟ। ਤਾਂ ਇਹ ਵਾਲਾ ਸੈਂਟੈਂਸ ਵੀ ਜਿਹੜਾ ਹੈ there is there are ਨਾਲ ਹੀ ਬਣੂਗਾ। ਆਪਾਂ ਕਵਾਂਗੇ ਕੋਈ ਇਹੋ ਜਿਹਾ ਬੰਦਾ ਵੀ ਐਗਜ਼ਿਸਟ ਕਰਦਾ, ਕੋਈ ਇਹੋ ਜਿਹਾ ਬੰਦਾ ਵੀ ਦੁਨੀਆ ਤੇ ਹੈਗਾ ਜਿਹਦੀ ਉਮਰ 160 ਸਾਲ ਹੈ। There is a person in the world who is 160 years old, ਠੀਕ।
ਤਾਂ there is, there are ਦੋ ਥਾਈਂ ਵਰਤਿਆ ਜਾਣਾ, ਜਦੋਂ ਆਪਾਂ ਦੱਸਣਾ ਹੋਵੇ ਕਿ ਕਿਸੇ ਚੀਜ਼ ਜਾਂ ਜਗ੍ਹਾ ਦੇ ਅੰਦਰ ਕੀ ਹੈ ਜਾਂ ਕੋਈ ਅਲੱਗ ਹੀ ਚੀਜ਼ ਐਗਜ਼ਿਸਟ ਕਰਦੀ ਹੋਵੇ, ਠੀਕ ਆ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੀ ਪ੍ਰੈਕਟਿਸ ਕਰਾਂਗੇ there is, there are ਦੀ। ਅਗਰ ਹੋਰ ਕਿਸੇ ਕਲੈਰਿਟੀ ਦੀ, ਅੰਡਰਸਟੈਂਡਿੰਗ ਦੀ ਲੋੜ ਹੈ there is, there are ਦੇ ਰਿਗਾਰਡਿੰਗ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.